ਕੰਗਣਾ ਰਣੌਤ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਪਰਿਵਾਰ ਨੂੰ ਮਿਲੇ ਸਾਬਕਾ ਫੌਜੀ, ਕਹਿੰਦੇ ਜੇ ਕੁਲਵਿੰਦਰ ਕੌਰ ਨੂੰ ਨਾ ਕੀਤਾ ਨੌਕਰੀ ਤੇ ਬਹਾਲ ਤਾਂ ਦੇਵਾਂਗੇ ਧਰਨਾ। ਲੋਕਾਂ ਨੂੰ ਕੀਤਾ ਜਾ ਰਿਹਾ ਹੈ ਗੁੰਮਰਾਹ, ਇੱਕ ਤੋਂ ਵੱਧ ਸਿਮ ਰੱਖਣ ਤੇ ਚਾਰਜ ਲੈਣ ਦੀਆਂ ਖਬਰਾਂ ਦਾ ਟੀ ਆਰ ਏ ਆਈ ਨੇ ਕੀਤਾ ਖੰਡਨ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਤਾਇਨਾਤ ਮਾਲ ਪਟਵਾਰੀ ਤਿੰਨ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ। ਸ਼੍ਰੀ ਅਨੰਦਪੁਰ ਸਾਹਿਬ 'ਚ ਭਾਖੜਾ ਡੈਮ ਤੋਂ ਛੱਡਿਆ ਪੱਚੀ ਹਜ਼ਾਰ ਪੰਜ ਸੌ ਨੱਬੇ ਕਿਊਸਿਕ ਪਾਣੀ, ਲੋਕਾਂ ਨੂੰ ਘਬਰਾਉਣ ਦੀ ਨਹੀਂ ਲੋੜ, ਪਿਛਲੇ ਸਾਲ ਵਾਂਗ ਨਹੀਂ ਬਣਨਗੇ ਹਾਲਾਤ। ਜੀ ਸੈਵਨ ਸਿਖਰ ਸੰਮੇਲਨ ਲਈ ਇਟਲੀ ਪਹੁੰਚੇ ਪੀਐਮ ਨਰਿੰਦਰ ਮੋਦੀ ਨੇ ਪੋਪ ਫਰਾਂਸਿਸ ਨਾਲ ਕੀਤੀ ਮੁਲਾਕਾਤ। ਸਿੱਖ ਨੌਜਵਾਨ ਦੀ ਕੁੱਟਮਾਰ ਮਾਮਲੇ 'ਚ ਵੱਡੀ ਅਪਡੇਟ, ਪੁਲਿਸ ਨੇ ਫੜ ਲਏ ਦੋ ਮੁਲਜ਼ਮ, ਦੋਹਾਂ ਨੂੰ ਅਦਾਲਤ 'ਚ ਪੇਸ਼ ਕਰੇਗੀ ਪੁਲਿਸ। ਆਪ ਨੇ ਆਪਣੇ ਲੋਕ ਸਭਾ ਮੈਂਬਰਾਂ ਨੂੰ ਸੌਂਪੀ ਜ਼ਿੰਮੇਵਾਰੀ, ਮੀਤ ਹੇਅਰ ਹੋਣਗੇ ਲੋਕ ਸਭਾ 'ਚ ਸੰਸਦੀ ਦਲ ਦੇ ਆਗੂ, ਮਲਵਿੰਦਰ ਕੰਗ ਅਤੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੀ ਸੌਂਪਿਆ ਜ਼ਿੰਮਾ। ਖੰਨਾ ਵਿੱਚ ਬੈਂਕ 'ਚ ਡਾਕਾ ਮਾਰਨ ਤੋਂ ਬਾਅਦ ਖਰੀਦੀ ਆਡੀ, ਪੰਜ ਸਟਾਰ ਹੋਟਲ 'ਚ ਕੀਤੀ ਐਸ਼, ਅਠਤਾਲੀ ਘੰਟੇ 'ਚ ਹੀ ਪੁਲਿਸ ਨੇ ਕਰ ਲਏ ਕਾਬੂ। ਖਾਲਸਾ ਏਡ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਬਿਆਸ ਦਰਿਆ ਸੁਲਤਾਨਪੁਰ ਲੋਧੀ ਦੇ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਸ਼ੁਰੂ। ਕੁਵੈਤ ਅੱਗ ਘਟਨਾ, ਭਾਰਤੀਆਂ 'ਚ ਪੰਜਾਬ ਦੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਿੰਮਤ ਰਾਏ ਦੀ ਵੀ ਮੌਤ।